ਵਾਪਸ ਕਰਾਉਣ ਵਾਲਾ ਨੌਤਾਨਾ ਗੂ ਲੱਖਾ ਸਿੰਘ ਸੁਧਾਰਾ ਅੱਜ ਦੇ ਪਿਛਲੇ ਵੀ ਨਹੀਂ ਦੋਸਾਂ ਪਿੰਡ ਦੇ ਵਿੱਚ ਘਰ ਘਰ ਜਾ ਕੇ ਹੋਰ ਕਹ ਦਿੰਦਾ ਕਿ ਭਰਾਵੋ ਉੱਠੋ ਕਾਲੇ ਪਾਣੀ ਦੇ ਖਲਾ ਪਾਵਾ ਮੋਰਚਾ ਲਾਈਏ ਇਸ ਟੀਮ ਦੇ ਅਨੰਦਪ੍ਰੀਤ ਸਿੰਘ ਬੈਸ ਬੜਾ ਵਧੀਆ ਜਿਹਨਾਂ ਨੂੰ ਬਹੁਤ ਜਾਣਕਾਰੀ ਆ ਜਸਪੀਰ ਸਿੰਘ ਅਲਨੀਅਰ ਮੱਧਰ ਸਿੰਘ ਖਾਲਸਾ ਫਰੀਦਕੋਟ ਮਹਿੰਦਰਪਾਲ ਜਮੀਨ ਲੂnga ਤੇ ਲੱਖਾ ਸਿੰਘ ਸੁਧਾਰਾ ਅਮੋਦ ਸਿੰਘ ਜਿਮਾਨ ਇਹ ਸਾਰੀ ਟੀਮ ਨੇ ਚੰਗ ਕੰਮ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੇ ਲਗਾਤਾਰ ਅਪ 18 ਜੂਨ ਤੱਕ ਹੈ ਸਮੁੱਚੀ ਸਾਡੀ ਟੀਮ ਮੋਰਚਾ ਕਾਲੇ ਪਾਣੀਆਂ ਦਾ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਪੂਰੇ ਪੰਜਾਬ ਤੋਂ ਈ ਆ ਅੱਜ ਤੁਹਾਡਾ ਇੱਕ ਇੱਕ ਕਦਮ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਏ ਆ ਸਿਰ ਮੱਥੇ ਆ ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੱਲੇ ਵੀ ਤੁਸੀਂ ਇਨਸਾਨ ਆਇਓ ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਇਓ ਕਿਉਂਕਿ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣੇ ਤੋਂ ਲੈ ਕੇ ਫੋਲਪੁਰਾ ਮੋਗਾ ਮੁਕਤਸਰ ਫਰੀਦਕੋਟ ਆ ਫਗੋਰ ਫਾਨਕਾ ਪਿੰਡਾਂ ਦੇ ਵਿੱਚ ਐਨੇ ਮਾੜੇ ਹਾਲਾਤ ਆ ਵੀ ਸੱਤਰ ਸੱਤਰ ਸੀਐਸਪੀ ਉਹ ਕੰਨ ਕਾਲਾ ਪੀਲਾ ਤੇ ਟੈਂਸਰ ਹੋ ਚੁੱਕਿਆ ਚੁਬਾਕਾਂ ਨੂੰ ਭਿਆਨ ਤੋਂ ਭਿਆਨ ਬਕਰਨਾ ਲੱਗ ਚੁੱਕੀਆਂ ਨੇ ਆਪਾਂ ਬਹੁਤ ਦੇਰ ਬਾਅਦ ਉੱਠਿਆ ਇਹ ਗੰਦੇ ਜਹਾਰਾ ਲਗਾਤਾਰ 40 ਸਾਲ ਤੋਂ ਪਾਇਆ ਜਾ ਰਿਹਾ ਚੋ ਇਹਨਾਂ ਨੇ ਫੁੱਟੇ ਦਰਿਆ ਨਹੀਂ ਪੁੱਤਾ ਨਾਲਾ ਬਣਾ ਕੇ ਆ ਸਾਰਾ ਸਸਮ ਜਹਰ ਬਣਾਤਾ ਗੱਲ ਰੇਣਾ ਰੱਖੇ ਅੰਨਲੇ ਲਾਕੇ ਧਰਮੇ ਕਰ ਰਿਹਾ ਹੈ ਕਿ ਮਾਰੀ ਨਹੀਂ ਪੱਥਰ ਪੱਟਦਾ ਦੀ ਮੇਰੀ ਸਰਕਾਰ ਸੁਣਦੀ ਨਹੀਂ ਤੇਰਾ ਪ੍ਰਸ਼ਾਸਨ ਸੁਣਦਾ ਨਹੀਂ ਨੀ ਪੱਥਰ ਪੱਟਣ ਨਾਲ ਹੱਲ ਨਹੀਂ ਹੋਣਾ ਪੱਟਣੀਆਂ ਉਹ ਡਾਇੰਗ ਫੈਕਟਰੀਆਂ ਦੀਆਂ ਪਿੱਖਾ ਪੱਟੋ ਉਹ ਬੋਰ ਬੰਦ ਕਰੋ ਲੈ ਘਰ ਦੀ ਇੱਟਾਂ ਯਾਰ ਪਾ ਰਹੇ ਆ ਉਹ ਫੁੱਟੇ ਗਰੀਆਂ ਜਿਹੜੀਆਂ ਯਾਰਾ ਬੰਦ ਕਰੋ ਉਹ ਜਿਹੜਾ ਫੈਕਟਰੀਆਂ ਜਿੰਨਾ ਜਿੰਨਾ ਸੀਵੇ ਦਾ ਪਾਣੀ ਆ ਸਭ ਕੁਝ ਪੈ ਰਿਆ ਉਹ ਇੱਥੇ ਹਜ਼ਾਰਾਂ ਹਸਪਤਾਲ ਜਿੰਨੇ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਲੋ ਸਾਰੀ ਗੰਦਗੀ ਸਭ ਕੁਝ ਪੈ ਰਹੀ ਆ ਭਰਾਓ ਸੁਸ਼ੇਸ਼ ਕਰਕੇ ਅੱਜ ਜਿਹੜਾ ਇਕੱਠਾ ਹੋਇਆ ਇਹ ਇਕੱਠਾ ਦਾ ਇਥੋਂ ਇੱਕ ਸੁਨੇਹਾ ਦੇਊਗਾ ਕਿ ਜੇ 15 ਸਤੰਬਰ ਤੱਕ ਇਹ ਇਹਨਾ ਬੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾ 15 ਸੋਮਰਾਈਟ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਵੀ ਅਸੀਂ ਚਾਹੇ ਫੈਕਟਰੀਆਂ ਬੰਦ ਕਰਕੇ ਚਾਹੇ ਪੁੱਟੇ ਜ਼ਰਿਆ ਦੇ ਭੰਗ ਮਾਰ ਕੇ ਜੋ ਵੀ ਕਰਨਾ ਹੈ ਉਹ ਕਰਨਾ ਹੀ ਪੈਣਾ ਤੇ ਉਦੋਂ ਤੱਕ ਤੇ ਤੁਹਾਨੂੰ ਸੁਣਿਆ ਦਿੱਤਾ ਜਾਊਗਾ ਭਰਾਵੋ ਉੱਥੇ ਪੰਜਾਬ ਦੇ ਵਿੱਚੋਂ ਜਿਹੜੇ ਅੱਜ ਕੋਨੇ ਕੋਨੇ ਤੋਂ ਆਏ ਆ ਆਪਣੀਆਂ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀਾਂ ਭਰ ਕੇ ਗੱਡੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇਸੂਆਂ ਲੈ ਕੇ ਕੰਨਾ ਬੱਟਰ ਲੈ ਕੇ ਤੇ ਪਹੁੰਚੇ ਉਹਦੇ ਪੈਰ ਜੁੱਤੀ ਨਾ ਪਾਇਓ ਜੇ ਆਪਾਂ ਇਹਨੂੰ ਦੇਖੀ ਗਏ ਵੀ ਕੋਈ ਹੋਰ ਉੱਠ ਕੇ ਦਰਿਆਵਾਂ ਨੂੰ ਇਹਨਾਂ ਬੁੱਢੇ ਦਰਿਆਵਾਂ ਨੂੰ ਬੁੱਢੇ ਨਾਲੋਂ ਬੰਦ ਮਾਰੂਗਾ ਤਾਂ ਅਸੀਂ ਘਰਾਂ ਦੇ ਬੈਠੀ ਭਰਾਵੋ ਮੌਤ ਨੂੰ ਗੱਲਾਂ ਲਾ ਲਾਂਗੇ ਸੋਸ਼ਕਰਤਾਂ ਨੂੰ ਬੇਨਤੀ ਨਾ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਸਾਡੇ ਨਾਲ ਖੜਕਿਆ ਭਾਈ ਮਨੋਜ ਖੜਾ ਸਾਰੀ ਸਾਰੀ ਟੀਮ ਖੜੀ ਹੈ ਐਸੇ ਬੁੱਢੇ ਪੰਜਾਬ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਕਲਤਾਰ ਚ ਸੰਧਨਾ ਇੱਥੇ ਵੀਡੀਓ ਪਾਦੇ ਹੁੰਦੇ ਸੀਗੇ ਕਿਹਾ ਦੇਖੋ ਜੀ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਮੁੱਖ ਮੰਤਰੀ ਜੀ ਦਾ ਚੁੱਪ ਕਰਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਹੈ ਤਾਂ ਗਹਿਣਾ ਪਾਣਾ ਜਾ ਰਹੀਆਂ ਬੋਲ ਕਰਕੇ ਫੈਕਟਰੀਆਂ ਜਿਹੜਾ ਪਾ ਰਹੀਆਂ ਨੇ ਇਹਦਾ ਲੋਕਾਂ ਦਾ ਏਕਾ ਸੀ ਲੋਕਾਂ ਦੀ ਤਾਕਤ ਸੀਗੀ ਕਿ ਜੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇ ਵਾਲਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਦੀਆਂ ਗੱਲਾਂ ਹੋਰ ਸੀ ਅੱਜ ਦੀਆਂ ਗੱਲਾਂ ਹੋਰ ਹੈ ਮਾਏ ਨੂੰ ਪੰਜਾਬ ਦਾ ਨੀਰੋ ਮੰਨਦਾ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ ਰੋਮ ਸੜਦਾ ਸੀ ਬਲਦਾ ਸੀ ਮੱਤ ਰਿਆ ਸੀ ਮਰ ਰਿਆ ਸੀ ਤੇ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ ਬੰਸਰੀ ਵਜਾ ਰਿਹਾ ਸੀ ਅੱਜ ਪੰਜਾਬ ਸੜਦਾ ਬਲਦਾ ਰੋਜ਼ ਦਰਜਨਾ ਮੁੰਡੇ ਚਿੱਟੇ ਨਾਲ ਮਾਰ ਰਿਹਾ ਤੀਕੇ ਲਾ ਕੇ ਮਾਰ ਰਿਹਾ ਰੋਜ਼ ਗੋਲਿਆ ਚੱਲਦੀ ਐ ਆ ਬੰਨਾਈ ਦੇ ਘਰ ਜਾ ਕੇ ਗੋਲਿਆ ਮਾਰ ਗਏ ਆ ਬਰਸੋਂ ਮਾਨਸਾ ਵਿੱਚ ਨੌਜਵਾਨ ਮੁੰਡਾ ਮਾਰਤਾ ਰੋਜ਼ ਗੋਲਿਆ ਮਾਰ ਕੇ ਸਾਡੇ ਨੌਜਵਾਨਾਂ ਨੂੰ ਮੌਤ ਦੇ ਘਾਟ ਤਰਿਆ ਜਾ ਰਿਹਾ ਰੋਜ਼ ਪੰਜਾਬ ਦੇ ਹਜ਼ਾਰਾਂ ਮੁੰਡੇ ਕੁੜੀਆਂ ਬਾਹਰਾਂ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਇੱਥੇ ਪਾਣੀਆ ਦੇ ਵਿੱਚ ਜਿਹੜਾ ਪਾਗਲ ਸਾਨੂੰ ਮਾਰਿਆ ਜਾ ਰਿਹਾ ਸਾਡੀ ਕਿਸਾਨੀ ਨੂੰ ਮਾਰਿਆ ਜਾ ਥਡੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਇਹ ਪੰਜਾਬ ਦਾ ਨੀਰੋ ਇਹ ਚਿਰਕ ਦੇ ਤਰਜ ਪ੍ਰੂਫ ਹੈ ਇਹ ਕਹਾਣੀਆਂ ਸੁਣਾ ਰਿਹਾ ਇਹ ਗੱਪ ਰੋੜ ਰਿਹਾ ਇਹ ਲੋਕਾਂ ਨੂੰ ਆਏ ਡੰਗਾ ਟਪਾ ਰਿਹਾ ਵੀ ਮੈਂ ਚਾਰ ਗਾਲਾਂ ਬਾਲਦਾਂ ਨੂੰ ਕਰ ਦੂੰਗਾ ਮੈਂ ਚਾਰ ਗਾਲਾਂ ਕਾਰਸੇ ਨੂੰ ਕਰ ਦੂੰਗਾ ਲੋਕ ਕਹਿੰਗੇ ਬੱਲੇ ਬੱਲੇ ਬਹੁਤ ਕਹਿਟ ਬੰਦਾ ਤੂੰ 300 ਦੇ ਵਿੱਚ ਕੀ ਕੀਤਾ ਸਵਾਲੇ ਆ ਉਹਦਾ ਬੇਕਾਰ ਸੀ ਲੋਕਾਂ ਨੇ ਮਿੱਟੀ ਚ ਮਿਲਾਪੇ ਤੈਨੂੰ 92 ਬੰਦੇ ਦੇ ਉੱਤੇ ਤੂੰ ਕੀ ਕੀਤਾ ਸਵਾਲੇ ਕਹਿਦਾ ਹੁੰਦਾ ਪਰ ਅੱਜ ਵੀ ਪੰਜਾਬ ਦੇ ਲੋਕਾਂ ਸੌਂਕਣ ਦੀ ਲੋੜ ਹੈ ਮੈਂ ਅੱਜ ਤੁਹਾਨੂੰ ਲੁਧਿਆਣਾੇ ਖੜ ਕੇ ਕਹਿਣਾ ਚਾਹੁੰਦਾ ਏ ਪੰਜਾਬ ਦਾ ਸਭ ਤੋਂ ਮਾੜਾ ਘੱਟਿਆ ਲਿਖਿਤ ਬੰਦਾ ਸਾਬ ਤੂੰਗਾ ਮੇਰੀ ਗੱਲ ਚੇਤੇ ਰੱਖਿਓ ਕਿਉਂਕਿ ਬੰਦਾ ਇਹੇ ਦਾ ਰੋਇਆ ਜਿਵੇਂ ਇਸ ਫੇਰੀ ਕੁਰਸੀ ਸਲਾਮਤ ਰਹਿਣੀ ਚਾਹੀਦੀ ਹੈ ਬੈ ਸਾਰੇ ਇਹੇ ਜੇ ਹੁੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬੈ ਜਾਂਦੇ ਆ ਮੁਰਕਾ ਜਾ ਕੇ ਦਿੱਲੀ ਦੀਆਂ ਚੱਪਲਾ ਚੜ੍ਹਦੇ ਆ ਮਰ ਜੁੱਤੀ ਚੜ੍ਹਦੇ ਆ ਜਾ ਕੇ ਤੇ ਸਾਡੀ ਕੁਰਸੀ ਸਲਾਮਤ ਰਹਿ ਜੇ ਪੰਜਾਬ ਨੂੰ ਜਿੰਨਾ ਮਰਜ਼ੀ ਅੱਗ ਲਾ ਕੇ ਮਾਰਨਾ ਮਚਾਉਣਾ ਮਚਾ ਦਿਓ ਸਾਨੂੰ ਕੋਈ ਪਰਵਾਹ ਨਹੀਂ ਓਏ ਲਾਲਤੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਛੋਡੀਆਂ ਕੁਰਸੀਆਂ ਕਿਵੇਂ ਸਲਾਮਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣ ਆ ਆ ਦੇਖੋ 15 ਅਗਸਤ ਨੂੰ ਜਿਹੜਾ ਆਪੇ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇ ਰਿਹਾ ਹੈ ਜਿਹੜਾ ਕਹਿੰਦਾ ਜੀ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਬਾ ਨਾਲ ਤਾਸ ਖੇਡਦਾ ਹੁੰਦਾ ਅੱਜ ਇੰਨਾ ਫਿਰ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ ਛੋਡੇ ਕਿ ਨਿਸ਼ਤਾਨਾ ਨੂੰ ਤੁਹਾਡੇ ਸਕੂਲਾਂ ਨੂੰ ਜਿਹੜੀ ਨਿਊ ਐਜੂਕੇਸ਼ਨ ਪਾਲਥੀਆ ਨੇ ਤਾਹ ਤੋਂ ਸੈਂਟਰ ਦੇ ਹਵਾਲੇ ਕਰ ਰਿਹਾ ਛੋਟੀ ਸਿੱਖਿਆ ਨਹੀਂ ਮਹਿੰਗੀ ਹੋਣੀ ਇਹ ਵੀ ਗਰੀਬਾਂ ਦੇ ਬਸਤਾ ਰੋਕ ਲੈਣਾ ਇੱਥੇ ਤੇ ਸੈਂਟਰ ਨੇ ਇੱਥੇ ਆਪਣੀ ਆ ਸਿੱਖਿਆ ਨੀਤੀ ਲਾਗੂ ਕਰਕੇ ਤੁਹਾਡਾ ਇਤਿਹਾਸ ਬਦਲਣਾ ਤੁਹਾਡਾ ਸਾਧ ਬਸ ਬਦਲਣਾ ਤੁਹਾਡਾ ਦੱਸਾ ਬਦਲਣਾ ਉਹ ਆਪਣੇ ਹੀਰੋ ਬਣਾਉਣਗੇ ਸਾਡੇ ਨੂੰ ਜ਼ੀਰੋ ਬਣਾਉਣਗੇ ਇਹ ਲਗਾ ਮਿੰਟ ਤੇ ਬੰਦ ਕਰਾ ਸਕਦਾ ਐ ਇੱਥੇ ਟੀਮ ਆਈ ਸੀਗੀ ਜਿੰਨਾਂ ਦੇ ਵਿੱਚ ਵੀਰ ਸਿੰਘ ਸਿਚਿਆ ਵੀ ਆ ਸੀਗਾ 35 ਫੈਕਟਰੀਆਂ ਸੀ ਲੋਗਾਂ ਸੀ ਬੰਦ ਹੋਣਾ ਸੀ ਅਸੀਂ ਪੁੱਛਣਾ ਚਾਹੁੰਦੇ ਹਾਂ ਇਸ ਟੀਮ ਨੂੰ ਉਹ ਵਿਧਾਨ ਸਭਾ ਕਮੇਟੀ ਨੂੰ ਉਹ ਬਲਵੀਰ ਸਿੰਘ ਸਿਚਿਆ ਨੂੰ ਜਿਹੜਾ ਕਹਿੰਦਾ ਮੈਂ ਧਰਤੀ ਹਵਾ ਪਾਣੀ ਬਚਾਉਣੇ ਆ ਵੀ ਭਾਈ ਸਾਹਿਬ ਕੋਠੀ ਮਿਲਦੀ ਧਰਤੀ ਹਵਾ ਪਾਣੀ ਭੁੱਲ ਗਏ ਉੱਲਿਆ ਜਾ ਕੇ ਉੱਥੇ ਪਾਰਲੀਮੈਂਟ 'ਚ ਆ ਕੇ ਕੀ ਦੋ ਪੀ ਸੋਡੇ ਬੋਖਨੇ ਆਪੇ ਜਾ ਕੇ ਵੀ ਜਿਹੜਾ ਯਾਰ ਸਾਨੂੰ ਦੇਖ ਕੇ ਮਾਰਿਆ ਜਾ ਰਿਹਾ ਗੁੱਡੇ ਦਰਿਆ ਰਹੀ ਲੋਕਾਂ ਨੂੰ ਦੋ ਪੀ ਬੋਲ ਰਿਹਾ ਆ ਰਾਜੇ ਬੰਦ ਵਰਗੇ ਫੈਕਟਰੀ ਦੇ ਹੱਕ ਚ ਬੋਲ ਕੇ ਆਏ ਆ ਇਹ ਕਹਿਣਗੇ ਜੀ ਜੇ ਫੈਕਟਰੀ ਵਾਲਾ ਲੱਗਿਆ ਵਿਕਾਸ ਨਹੀਂ ਹੋਣਾ ਇਹ ਵਿਕਾਸਾਂ ਤੇ ਰਾਜ ਰੋੜਾ ਬਣਦੇ ਆ ਇੱਕ ਪਾਸੇ ਜ਼ਿੰਦਗੀ ਆ ਇੱਕ ਪਾਸੇ ਮੌਤ ਆ ਕਿਹਨੂੰ ਚੁਣੋਗੇ ਇੱਕ ਪਾਸੇ ਪੈਸਾ ਇੱਕ ਪਾਸੇ ਜ਼ਿੰਦਗੀ ਆ ਕਿਹਨੂੰ ਚੁਣੋਗੇ ਯਾਰ ਜੇ ਜਾਨਾ ਦਾ ਜਹਾਨ ਹੈ ਉਹ ਕਹਿੰਦਾ ਵੀ ਉਹ ਸੋਨੇ ਦਾ ਕੀ ਪੈਣਾ ਜੇ ਭੱਟ ਪਿਓ ਸੋਨੇ ਦੇ ਕੰਨਾਂ ਨੂੰ ਖਾ ਦੇ ਅਸੀਂ ਮਾਰ ਰਹੇ ਆ ਜਿਹੜਾ ਦੇ ਨਾਲ ਤੇ ਇਹ ਕਹਿੰਦੇ ਫਿਲਟਰਿੰਗ ਆ ਲਾ ਦਿਓ ਜੀ ਅੱਗੇ ਪੰਜਾਬ ਕਿੰਨੀਆਂ ਫਿਲਟਰਿੰਗ ਆ ਸੀ ਬਈ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਡੇ ਖੇਤੀ ਦੇ ਮੁੱਲ ਮਿਲ ਜਾਣ ਸਾਡੇ ਆ ਫਸਲਾਂ ਦੇ ਮੁੱਲ ਮਿਲ ਜਾਣ ਸਾਡਾ ਸਹੀ ਮੰਡੀਕਰਨ ਹੋ ਜਾ ਸਾਡੇ ਆ ਬੱਚੇ ਕਿਸਾਨ ਅੱਤ ਕਹਿ ਮਹੀਨੇ ਹੋ ਗਏ ਸ਼ੰਭੂ ਦੇ ਖਨੌਰੀ ਦੇ ਉੱਤੇ ਡਾਂਗਾ ਮਾਰੀ ਜਾਂਦਾ ਗੋਲਗਾ ਮਾਰ ਕੇ ਬੰਦੇ ਮਰੀ ਜਾਂਦੇ ਆ ਆ ਦਿਨਸਿਆ ਹੋ ਰਹੀਏ ਸਾਡੇ ਲੋਕਾਂ ਦੀ ਸੋਚਣ ਦੀ ਲੋੜ ਆ ਹੁਣ ਕਰੇਜ 'ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪੈਣਾ ਤੁਰਨਾ ਪੈਣਾ ਨਹੀਂ ਯਾਦ ਰੱਖਿਓ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ 11 ਕਰੋੜ ਦਾ ਟੀਕਾ ਲੱਗਣਾ ਕਿ ਬੱਚੇ ਨੇ 11 ਕਰੋੜ ਦਾ 8 ਮਹੀਨਾ ਦੀ ਹੋਰ ਆ 11-11 ਕਰੋੜ ਦੇ ਟੀਕੇ ਕਿੱਥੋਂ ਲਵਾ ਲਵੋਗੇ ਇਹ ਜਿਹੜੀਆਂ ਬਿਵਾਰਗਾ ਸਾਡੇ ਜਵਾਕਾਂ ਨੂੰ ਲੱਗ ਰਹੇ ਨੇ ਆਂ ਕੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਦੇਖਣ ਨਾਲੋਂ ਚੰਗਾ ਉੱਠ ਕੇ ਸ਼ੜਕਾਂ ਤੇ ਜਾ ਕੇ ਕਿਾ ਬੁੱਢੇ ਦਿਹਾੜਿਆਂ ਨੂੰ ਫੰਨ ਮਾਰ ਗਏ ਭਰਾਵੋ ਜਿੱਤੇ ਤੁਹਾਨੂੰ ਸੱਤਾ ਦੇਵਾਂਗੇ ਉੱਤੇ ਪੈਰ ਜੁੱਤੀਆਂ ਪਾਓ ਵੱਡੀ ਗਿਣਤੀ 'ਚ ਪਹੁੰਚੋ ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ ਆ ਪਾਣੀ ਦਿਖਾਓ ਜੀ ਆ ਦਿਖਾਓ ਆ ਸਾਡੇ ਹੱਥਾਂ ਦੀ ਬੋਤਲਾਂ ਨੇ ਆ ਚੱਲ ਦਿਖਾਓ ਆ ਇਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਫਿਰ ਇਹ 35-40 ਸਾਫਤ ਪਰ ਆ ਵੀ ਕਿੰਨੇ ਤਰ੍ਹਾਂ ਦੇ ਕੈਮੀਕਲ ਜਰੇਮੀ ਆ ਮਾਂ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਚ ਭਰ ਆਓ ਆ ਮੈਂ ਕਹਿੰਦਾ ਜਨਾ ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ ਆ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣੇ ਇੱਕ ਬੂੰਦ ਵੀ ਇੱਕ ਬੂੰਦ ਆਪਣੀ ਜੀਬ ਤੇ ਲੈ ਲਈ ਮੰਨ ਜਾਗੇ ਤੁਸੀਂ ਸਹੀ ਹੋ ਤੁਸੀਂ ਗਲਤ ਆ ਆ ਪਾਣੀ ਪੀ ਰਹੇ ਹੋ ਤੁਸੀਂ ਸੋ ਮੈਂ ਬੇਨਤੀ ਕਰਦਾ ਇੱਕ ਵਾਰ ਜਿੰਨੇ ਦੇ ਸੰਗ ਦੇ ਤੇ ਆਈਆਂ ਆ ਆਪਾਂ ਸਾਰਿਆਂ ਨੇ ਅੱਜ ਸਾਹਿਦ ਗੁਰਤਾਰ ਸਿੰਘ ਸਰਾਬੇ ਦੇ ਗੁੱਤਕ ਜਾਣਾ ਹੈ ਉੱਥੇ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਇਕੱਲਾ ਇਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ ਉਹ ਬਾਰੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪੈਦਲ ਮਾਰਚ ਕਰਨਾ ਛੋੜੇ ਅੱਖਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਵੀ ਜਹਾਂ ਸਰਾਬੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਖੜੀ ਆ ਸਾਡੀ ਬੱਸ ਖੜੀ ਆ ਪਿੱਛੇ ਉਹਦੇ ਝੰਡੇ ਵੀ ਪਏ ਆ ਡੰਡੇ ਵੀ ਪਏ ਆ ਸਾਰਾ ਕੁਝ ਉਹ ਤੋਂ ਲੈ ਸਕਦੇ ਆ ਕੋਈ ਬੰਦਾ ਬਿਨਾਂ ਝੰਡੇ ਤੋਂ ਨਾ ਹੋਵੇ ਚੱਪਾ ਤੁਰ ਕੇ ਭਾਈ ਬਾਲਾ ਹੀ ਕਰੋ ਤੱਕ ਜਾਣਾ ਮੇਰਾ ਵੀਰ ਅਗਲੀ ਬੇਨਤੀ ਆ ਮੇਰੀ ਅੱਜ ਆਇਓ ਅੱਜ ਵਾਪਸ ਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ ਅੱਜ ਨੇੜੇ ਆ ਵਲੀਪੁਰੋਂ ਜਿੱਥੇ ਆ ਪਾਣੀ ਤੁਸੀਂ ਉੱਥੇ ਖੜ ਕੇ ਦੇਖਿਓ ਅੱਜ ਤੁਹਾਨੂੰ ਸਾਫ਼ ਹੋ ਜਾਊਗਾ ਕਿ ਅਸੀਂ ਕਿਹੜਾ ਯਾਰਾ ਪੀ ਰਹੇ ਆ ਯਾਰ ਉੱਥੇ 10 ਮਿੰਟ ਵੀ ਖੜਨਾ ਔਖਾ ਹੋ ਜੂਗਾ ਜਾ ਕੇ ਜਰੂਰ ਆਇਓ ਉੱਥੇ ਐਂ ਕੈਸਾ ਫੜ ਨੱਕ ਨੂੰ ਚੜਨ ਗਿਆ ਸੋਹਣ ਸੰਗੀ ਟਵੜੀ ਮੱਚੂਗੀ ਅੱਜ ਬੇਨਤੀ ਆ ਸਾਰੇ ਜਦੋਂ ਹੀ ਆਪਣਾ ਉੱਥੇ ਜਾਵਦੇ ਬੱਚਾ ਮਾੜ ਕੇ ਆਪਣਾ ਸਵਾਗਤ ਹੋਣਾ ਤਾਂ ਤੁਸੀਂ ਆਪੋ ਆਪਣੀਆਂ ਗੱਡੀਆਂ ਨਗਰ ਤੋਰੀਓ ਇਕੱਲਾ ਇਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਸ ਤੋਂ ਤੁਹਾਨੂੰ ਬੇਨਤੀ ਹੈ ਕੇ ਬਲੀਪੁਰ ਜਿੱਥੋਂ ਭਰ ਲਿਓ ਆਪਣੇ ਨਕਸ਼ੇ ਤੇ ਆਪੜਾ ਵੇਦ ਸਿੰਘ ਬਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਤੇ ਮਿਲਦਾ ਹੈ ਉੱਥੇ ਖੜ ਕੇ ਜਰੂਰ ਦੇਖ ਕੇ ਜਾਇਆ ਯਾਰ ਸੋ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਆ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ ਵੱਖ-ਵੱਖ ਜਿਲ੍ਹਿਆਂ ਤੋਂ ਆਏ ਮਾਨਸਾ ਤੋਂ ਬਠਿੰਡੇ ਤੋਂ ਬਹੁ ਵੱਡੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ ਖਾਂ ਬਤਾ ਦਿੰਦਾ ਜੀ ਤੇ ਅਸਟਰਾਏ ਰੋਰ ਫਾਲਕਾ ਤੋਂ ਫਰੀਦਕੋਟ ਫੋਹੇਪੁਰ ਮੋਗਾ ਕਪੂਰਥਲਾ ਜਲੰਧਰ ਪਟਿਆਲਾ ਲੁਧਿਆਣਾ ਉਹ ਵੱਡੀ ਪੱਧਰ ਤੇ ਤੁਸੀਂ ਆਏ ਆ ਭਰਾਵੋ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ ਰਕਤ ਸਾਡੀ ਸਾਰਿਆਂ ਦੀ ਹੈ ਜਿਵੇਂ ਆਪਾਂ ਉੱਠ ਕੇ ਮੇਰਾ ਮੇਰਾ ਹੀ ਲੜਗੇ ਵਲੀਪੁਰ ਮੇਰੀ ਬੇਟੀ ਹੈ ਲਓ ਵੀ ਇੱਕ ਮਰ ਧਿਆਨ ਨਾਲ ਨਾਵੇਂ ਲਾਵਾਂਗੇ ਹੁਣ ਨਾਂ ਨਾਲ ਜਕਾਰੇ ਲਾਵਾਂਗੇ ਧਿਆਨ ਨਾਲ ਪੂਰੀ ਬਲੰਦਵਾਲ ਦੇ ਵਿੱਚ आप इधर ले पाए तो ना आ सेते इधर आ जामा सत्या था पत्तो आगे ऐनु जाना आप पंजाब सरकार मुर्दाबाद ਦਾ ਖਾਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਹੁਣ ਦੋ ਮਨ ਸਟੇਜ ਤੇ ਦੋ ਆਪਣੇ ਜਿਨ੍ਹਾਂ ਨੇ ਬਾਈ ਜੀ ਨੇ ਲੰਗਰ ਦੀ ਸੇਵਾ ਕੀਤੀ ਐ ਦੋ ਮਨ ਸੁਣ ਲਿਓ ਜੀ ਇੱਕ ਇੱਧਰਲੇ ਪਾਸੇ ਸਟੇਜ ਤੇ ਆਪਾਂ ਚੱਲਾਂਗੇ ਇੱਧਰਲੇ ਪਾਸੇ ਸਟੇਜ ਤੇ ਸੱਜੇ ਹੱਥ ਆਪਾਂ ਤੁਰ ਕੇ ਜਾਣਾ ਇਹਨਾਂ ਨੂੰ ਸੁਣੋ ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ ਫਿਰ ਆਪਾਂ ਇਕੱਠੇ ਤੁਰ ਕੇ ਜਾ ਵਾਹਿਗੁਰੂ ਜੀ ਦਾ ਨਾਮ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਬਾਲ ਸਿੰਘ ਦੀ ਬੋਲ ਸੀ ਮਾੜਾ ਗੁਰਦੁਆਰਾ ਬੁੱਢਾਣਾ ਦੇਖਾਣਾ ਉਹਨਾਂ ਦੇ ਚੇਚੇ ਬੋਲ ਕੇ ਜੁੜੀ ਆਸੀ ਤੇ ਸੰਗਤਾਂ ਦੇ ਸਹਿਯੋਗ ਨਾਲ ਪਿੱਛੇ ਲੰਗਰ ਚੱਲ ਰਿਹਾ ਯੂਨਾਈਟਿਡ ਸਿੱਖ ਸੈਭ ਜਥੇਬੰਦੀ ਜਿਹੜੀ ਵੀ ਸਾਰਿਆਂ ਰਲ ਕੇ ਇਸ ਸਮੂਚੀਆਂ ਹੀ ਜਥੇਬੰਦੀਆਂ ਜੋ ਸਮੂਹ ਨੂੰ ਆਰ ਲੋ ਕੱਟੇ ਵੀ ਸਰਦਾਰ ਗਦੇਰ ਸਿੰਘ ਦੀ ਜੋ ਉਹਨਾਂ ਨੇ ਦਿੱਤੀ ਲਾਈ ਸੀ ਵੀ ਲੰਗਰ ਦਾ ਨਿਪਟਾਰਾ ਹੋਣਾ ਚਾਹੀਦਾ ਕਿਉਂਕਿ ਇੰਨੀ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਜਿੱਥੇ ਤੱਕ ਵੀ ਸਾਡੀ ਡਿਊਟੀ ਲਾਉਣਗੇ ਹਮੇਸ਼ਾ ਹੀ ਅਸੀਂ ਮਿਸ਼ਨ ਦੀ ਸੇਵਾ ਦੇ ਅਥਾ ਦੂਸਰੀ